ਉਸ ਗੱਲ ਤੋਂ?
ਦੇਖੋ, ਸਾਡੇ ਸਰਵਉੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਨੇ ਬੜੇ ਸਖਤ ਰੁਖ ਅਪਣਾਏ ਨੇ ਉਹਦੇ ਵਾਸਤੇ, ਕਿਉਂਕਿ ਕੰਗਣਾ ਦਾ ਨਜ਼ਰੀਆ, ਕੰਗਣਾ ਦੀ ਕਾਰਗੁਜ਼ਾਰੀ, ਜਿੱਥੇ ਉਹ ਹਰੇ ਹਮੇਸ਼ਾ ਹਮਲਾਵਰ ਹੁੰਦੀ ਆ, ਸਿੱਖਾਂ ਤੇ ਹੁੰਦੀ ਆ, ਪੰਜਾਬ ਤੇ ਹੁੰਦੀ ਆ, ਕਿਸਾਨੀ ਤੇ ਹੁੰਦੀ ਆ, ਉਹਦਾ ਜਿਹੜਾ ਕੋਈ ਵੀ ਕੀਤਾ ਕੰਮ ਆ, ਉਹਦੇ ਤੇ ਸਾਡੇ ਅਸੀਂ ਉਹ ਤੇ ਵਿਸ਼ਵਾਸ ਨਹੀਂ ਕਰ ਸਕਦੇ। ਪਿਛਲੇ ਦਿਨਾਂ ਜਿਹੜਾ ਟ੍ਰੇਲਰ ਆਇਆ ਫਿਲਮ ਦਾ, ਸੱਤ ਸਕਿੰਟ ਦਾ ਜਿਹੜਾ ਟ੍ਰੇਲਰ ਸੀ, ਉਹਦੇ ਵਿੱਚ ਸੰਤਾਂ ਦੀ ਸ਼ਖਸੀਅਤ ਨੂੰ ਵਿਗਾੜ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਨਾਲੇ ਜਿਹੜਾ ਕਰੈਕਟਰ ਕਰਵਾਇਆ ਗਿਆ ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਆ, ਨਹੀਂ ਹੋ ਸਕਦਾ। ਦੂਸਰਾ ਜਿਹੜਾ ਸਿੱਖਾਂ ਦੀ ਜਿਵੇਂ ਕਹਿੰਦੇ ਕਰੈਕਟਰ ਅਸੈਸੀਨੇਸ਼ਨ ਕੀਤੀ ਗਈ ਆ ਕਿ ਸਿੱਖ ਤਾਂ ਮਾਰਦੇ ਨੇ, ਉਹ ਕਰਦੇ ਨੇ, ਇਹ ਚੀਜ਼ਾਂ ਜਿਹੜੀਆਂ, ਉਸ ਗੱਲ ਲਈ ਇੱਕ ਲੜਾਈ ਉੱਠੀ। ਉਸ ਲੜਾਈ ਸ਼੍ਰੋਮਣੀ ਕਮੇਟੀ ਨੇ ਵੱਡਾ ਰੋਲ ਅਦਾ ਕੀਤਾ, ਸਾਰੀਆਂ ਸੰਸਥਾਵਾਂ ਨੇ ਇਸ ਗੱਲ ਲਈ ਲੜਾਈ ਲੜੀ, ਉਹਨੂੰ ਨੋਟਿਸ ਭੇਜਿਆ ਗਿਆ ਤਾਂ ਉਹਨੂੰ ਉਹਦਾ ਫਿਲਮ ਰੋਕ ਦਿੱਤੀ ਗਈ। ਰੋਕਣ ਤੋਂ ਬਾਅਦ ਹੁਣ ਅਖਬਾਰ ਦੇ ਵਿੱਚ ਜੋ ਆਇਆ ਕਿ ਉਹਦੇ ਜਿਹੜੇ ਕੱਟ ਲਾਏ ਗਏ ਨੇ ਜਾਂ ਤਿੰਨ ਸੀਨ ਜਿਹੜੇ ਕੱਟੇ ਗਏ ਨੇ, ਅਸੀਂ ਜਿੰਨੀ ਦੇਰ ਤੱਕ ਉਸ ਮਾਮਲੇ ਨੂੰ ਦੇਖ ਨਹੀਂ ਲੈਂਦੇ, ਉਨੀ ਦੇਰ ਤੱਕ ਅਸੀਂ ਨਾ ਤਾਂ ਵਿਸ਼ਵਾਸ ਕਰ ਸਕਦੇ ਹਾਂ, ਨਾ ਹੀ ਸਾਡੇ ਵੱਲੋਂ ਕੋਈ ਹਰੀ ਝੰਡੀ ਹੈ, ਨਾ ਸ਼੍ਰੋਮਣੀ ਕਮੇਟੀ ਵੱਲੋਂ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਿਹੜੀ ਗੱਲ ਕੱਲ੍ਹ ਬਿਆਨ ਜਾਰੀ ਕਰਕੇ ਕਹਿਤੀ ਆ ਕਿ ਉਸ ਫਿਲਮ ਨੂੰ ਜਿਹੜਾ ਕਿ ਨਹੀਂ ਚੱਲਣ ਦਿੱਤਾ ਜਾਵੇਗਾ। ਸੋ ਸਮੁੱਚੀ ਸਿੱਖ ਸੰਗਤ ਇਸ ਗੱਲ ਲਈ ਪੂਰਨ ਤੌਰ ਤੇ ਜਿਹੜੀ ਹੈ ਵਚਨਬੱਧ ਆ। ਇਸ ਗੱਲ ਨੂੰ ਜਦੋਂ ਦਿਖਾ ਕੇ ਕੋਈ ਗੱਲ ਦੀ ਪੁਸ਼ਟੀ ਕਰਾਈ ਜਾਏਗੀ, ਉਸ ਤੋਂ ਬਾਅਦ ਹੀ ਅਸੀਂ ਇਸ ਦੇ ਬਾਰੇ 'ਚ ਕੋਈ ਆਪਣਾ ਪੱਖ ਜਿਹੜਾ ਵਾ ਉਹ ਦੇ ਸਕਾਂਗੇ।